ਸਤਿਕਰਤਾਰ ਗੁਰੂ ਪਿਆਰੀ ਸਾਧ ਸੰਗਤ ਜੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਜਿੱਥੋਂ ਵੀ ਸ਼ੁਰੂ ਹੁੰਦੀ ਹੈ ਆਦਿ ਤੋਂ ਅੰਤ ਤੱਕ, ਇੱਕ ਓੰਕਾਰ ਇੱਕ ਪਰਮੇਸ਼ਰ ਦਾ ਆਕਾਰ ਸਾਰੀ ਸ੍ਰਿਸ਼ਟੀ ਹੈ। ਜੀਵ ਆਤਮਾ ਹੈ ਔਰ ਸਾਡੇ ਸਰੀਰਾਂ ਦਾ ਜੋ ਆਕਾਰ ਹੈ ਇਹ ਵੀ ਉਸ ਮਾਲਕ ਦੀ ਕਿਰਪਾ ਦੇ ਨਾਲ ਰਚਿਆ ਗਿਆ ਹੈ। ਪ੍ਰਸ਼ਾਦ ਕਹਿੰਦੇ ਨੇ ਸਤਿਗੁਰ ਪ੍ਰਸਾਦ। ਇਹ ਸਾਰੀ ਸ੍ਰਿਸ਼ਟੀ ਦੇ ਅੰਦਰ ਜੋ ਮਾਨਸ ਜਨਮ ਹੈ ਇਹ ਬੜਾ ਦੁਰਲੱਭ ਹੈ, ਇਹ ਵੀ ਸਤਿਗੁਰ ਦਾ ਪ੍ਰਸ਼ਾਦ ਹੈ, ਜਿਸ ਨੂੰ ਮਹਾਰਾਜ ਕਹਿੰਦੇ ਨੇ ਗੁਰ ਪ੍ਰਸਾਦੀ ਬੂਝ ਲੈ ਤਬ ਹੋਏ ਨਿਬੇੜਾ, ਘਰ ਘਰ ਨਾਮ ਨਿਰੰਜਣਾ ਸੋ ਠਾਕੁਰ ਮੇਰਾ। ਘਰ ਘਰ ਦੇ ਅੰਦਰ, ਘਟ ਘਟ ਦੇ ਅੰਦਰ, ਸਾਰੇ ਸਰੀਰਾਂ ਦੇ ਅੰਦਰ, ਸਾਰੀਆਂ ਦੇਹਾਂ ਦੇ ਅੰਦਰ ਇੱਕ ਨਿਰੰਜਨ ਦਾ ਨਾਮ ਹੋ ਰਿਹਾ ਹੈ। ਮਹਾਰਾਜ ਫਰਮਾਉਂਦੇ ਨੇ ਅਭੈ ਨਿਰੰਜਨ ਪਰਮ ਪਦ ਤਾਂ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਵੈ ਕੋਏ। ਭੋਜਨ ਨਾਮ ਸਿਮਰਨ, ਨਾਮ ਭੋਜਨ ਨਾਮ ਪਹਿਨਣਾ, ਨਾਮੇ ਹੀ ਸੁਖ ਵਾਸ। ਇਹ ਸੁੱਖਾਂ ਦੇ ਘਰ ਦੇ ਵਿੱਚ, ਅਮਰ ਲੋਕ ਦੇ ਅੰਦਰ, ਸੱਚਖੰਡ ਦੇ ਅੰਦਰ ਸੁੱਖਾਂ ਦੇ ਵਿੱਚ ਵਾਸ ਹੋਏਗਾ ਇੱਕ ਸਤਿਗੁਰ ਪ੍ਰਸਾਦ ਤੋਂ ਔਰ ਨਿਰੰਜਨ ਦੇ ਨਾਮ ਤੋਂ। ਤੀਜੀ ਪਾਤਸ਼ਾਹੀ ਫਰਮਾਉਂਦੇ ਨੇ, ਕਹਿੰਦੇ ਧੰਨ ਧੰਨ ਸਤਿਗੁਰ ਪੁਰਖ ਨਿਰੰਜਨ। ਸਤਿਗੁਰ ਪੁਰਖ ਹੀ ਜੋ ਹੈ ਇਹੀ ਨਿਰੰਜਨ ਹੈ। ਪਹਿਲੀ ਪਾਤਸ਼ਾਹੀ ਨੇ ਫਰਮਾਇਆ ਏਕ ਏਕ ਕ੍ਰਿਸ਼ਨਨ ਸਰਬ ਦੇਵਾ, ਦੇਵ ਦੇਵਤ ਆਤਮਾ, ਆਤਮਾ ਦੇਵਸ ਵਾਸਦੇਵ, ਜੇ ਕੋ ਜਾਣੈ ਭਿਓ, ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਜਨ ਦੇਵ। ਕਹਿੰਦੇ ਜੋ ਸਾਡੀ ਆਤਮਾ ਹੈ ਇਹਦਾ ਵਾਸਾ ਇਹ ਦੇਹ ਦੇ ਵਿੱਚ ਹੈ।
ਨਾਨਕ ਸਾਹਿਬ ਕਹਿੰਦੇ ਨੇ ਜੇ ਕੋਈ ਇਹਦਾ ਭੇਤ ਲੈ ਲੈ ਤੇ ਅਸੀਂ ਉਹਦੇ ਦਾਸ ਹਾਂ। ਕਹਿੰਦੇ ਭਾਈ ਸੋਈ ਨਿਰੰਜਨ ਦੇਵ ਹੈ। ਤਾਂ ਮਹਾਰਾਜ ਵਚਨ ਕਰਦੇ ਨੇ ਤੀਜੀ ਪਾਤਸ਼ਾਹੀ, ਕਹਿੰਦੇ ਅਭੈ ਨਿਰੰਜਨ, ਉਹਨੂੰ ਕਿਸੇ ਦਾ ਭੈ ਨਹੀਂ ਹੈ, ਉਹ ਨਿਰਭਉ ਹੈ। ਅਭੈ ਨਿਰੰਜਨ ਪਰਮ ਪਦ ਤਾਂ ਕਾ ਭੀਖਕ ਹੋਏ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਵੈ ਕੋਈ। ਕੋਈ ਭਾਗਾਂ ਵਾਲਾ ਜੀ ਹੈ, ਕਮਾਈ ਵਾਲਾ ਜੀ ਹੈ, ਸਤਿਗੁਰ ਦਾ ਜੀ ਹੈ, ਜਿਹਤੇ ਸਤਿਗੁਰ ਦੀ ਰਹਿਮਤ ਹੈ, ਸਤਿਗੁਰ ਦਾ ਨਾਮ ਹੈ, ਤੇ ਭਈ ਉਹਨੂੰ ਇਹ ਵਸਤੂ ਪ੍ਰਾਪਤ ਹੁੰਦੀ ਹੈ। ਅੱਗੇ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਸਤ ਕਰਤਾਰ ਦੇ ਨੂਰ ਮੁਨੱਬਰ ਕੀਤਾ ਚੰਦ ਸੂਰਜ ਦੇ ਸੀਨੇ ਨੂੰ। ਸਤ ਕਰਤਾਰ ਦਾ ਜੋ ਨੂਰ ਹੈ ਉਹ ਮੁਨੱਬਰ ਹੈ, ਪ੍ਰਕਾਸ਼ ਹੈ। ਕਹਿੰਦੇ ਚੰਦਰਮਾ ਔਰ ਸੂਰਜ ਦਾ ਦੇ ਅੰਦਰ ਜੋ ਪ੍ਰਕਾਸ਼ ਹੈ, ਇਹ ਵੀ ਉਸ ਸਤ ਕਰਤਾਰ ਦਾ ਪ੍ਰਕਾਸ਼ ਹੈ, ਉਸੇ ਦੀ ਕਿਰਪਾ ਹੈ। ਫਿਰ ਅੱਗੇ ਫਰਮਾਉਂਦੇ ਨੇ, ਕਹਿੰਦੇ ਜਿਸ ਨੇ ਕਪਲ ਅਵਸਥਾ ਅੰਦਰ ਰਾਜ ਛਡਾਇਆ ਗੌਤਮ ਦਾ, ਭਗਤਾਂ ਦੇ ਮਨ ਸੁੱਟ ਚੰਗਾਰੀ ਫੂਕ ਜਲਾਇਆ ਸੀਨੇ। ਜਿਨ੍ਹਾਂ ਅੰਦਰ ਇਹਦੇ ਵਿਕਾਰ ਸੀ ਉਹ ਸਾਰੇ ਭਗਤੀ ਨਾਲ, ਨਾਮ ਦੇ ਨਾਲ, ਉਹ ਮਹਾਰਾਜ ਨੇ ਆਪਣੇ ਨੂਰ ਦੀ ਕਿਰਪਾ ਦੇ ਨਾਲ ਇਹ ਸਾਰਾ ਕੁਛ ਇਹਦੇ ਅੰਦਰੋਂ ਜਿੰਨੇ ਵਿਕਾਰ ਸੀ ਸਾਰੇ ਸਾੜ ਤੇ ਖਤਮ ਕਰਤੇ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਪਹਿਲੇ ਫੂਕੂੰ ਘਰ ਆਪਣਾ ਲੂਤੀ ਲੀਨੀ ਹਾਥ, ਉਸਕਾ ਵੀ ਘਰ ਫੂਕ ਦੂੰ ਜੋ ਚਲੇ ਹਮਾਰੇ ਸਾਥ। ਇਹ ਜੋ ਘਰ ਫੂਕਣਾ ਹੈ, ਇਹਦੇ ਅੰਦਰ ਜਿੰਨੇ ਵਿਕਾਰ ਨੇ ਉਹਨਾਂ ਨੂੰ ਮਾਰਨਾ, ਉਹਨਾਂ ਨੂੰ ਖਤਮ ਕਰਨਾ, ਉਹਨਾਂ ਨੂੰ ਸਾੜਨਾ ਹੈ, ਫਿਰ ਇਹਦੇ ਅੰਦਰ ਵਾਸਾ ਹੋਏਗਾ ਮਾਲਕ ਦਾ। ਜਦ ਤੱਕ ਭਾਂਡਾ ਗੰਦਾ ਹੈ ਉਹਦੇ ਉਦੋਂ ਤੱਕ ਉਹ ਦੁੱਧ ਨਹੀਂ ਪਾਉਂਦਾ ਦੋਧੀ ਉਹਦੇ 'ਚ। ਦੁੱਧ ਜਦੋਂ ਬਾਲਟੀ ਸਾਫ਼ ਹੁੰਦੀ ਹੈ, ਧੋ ਕੇ ਸਮਾਰ ਕੇ ਫਿਰ ਮੱਝ ਚੋਣੀ ਹੈ ਤਾਂ ਥਣ ਸਾਫ਼ ਕਰਕੇ ਧੋ ਕੇ ਫਿਰ ਦੁੱਧ ਜਿਹੜਾ ਚੋਇਆ ਜਾਂਦਾ ਹੈ, ਐਵੇਂ ਦੁੱਧ ਨਹੀਂ ਪੈਂਦਾ। ਇਹ ਨਾਮ ਜਿਹੜਾ ਹੈ, ਨਾਮ ਦਾ ਵਾਸਾ ਤਾਂ ਹੀ ਹੋ ਸਕਦਾ ਹੈ ਜੇ ਇਹ ਆਪਣੇ ਅੰਦਰ ਨੂੰ ਸਾਫ਼ ਕਰੇਗਾ, ਆਪਣੇ ਵਿਕਾਰਾਂ ਨੂੰ ਸਾਫ਼ ਕਰੇਗਾ।
ਤੁਲਸੀ ਸਾਹਿਬ ਮਨਸੂਰ ਨੂੰ ਫਰਮਾਉਂਦੇ ਨੇ, ਮਨਸੂਰ, दिल का हुजरा साफ कर आना के जाने के लिए, ध्यान गैरों से उठा उसके बिठाने के लिए, चश्मे दिल से देख क्या क्या तमाशे हो रहे, दिल सता क्या क्या है तेरे दिल सताने के लिए। ਕਹਿੰਦੇ ਜਿੰਨੀ ਰਚਨਾ ਹੈ, ਤਿੰਨ ਗੁਣਾਂ ਦੀ ਮਾਇਆ ਹੈ, ਇਹ ਸਾਰੀ ਦਿਲ ਨੂੰ ਸਤਾਉਣ ਵਾਲੀ ਹੈ, ਟਿਕਾਉਣ ਵਾਲੀ ਨਹੀਂ ਹੈ। ਜਦ ਤੱਕ ਗੁਰੂ ਸ਼ਬਦ ਦੀ ਕਮਾਈ ਕਰਕੇ, ਸਤਿਗੁਰ ਤੋਂ ਨਾਮ ਲੈ ਕੇ, ਸਤਿਗੁਰ ਦੀ ਸੇਵਾ ਕਰਕੇ ਗੁਰੂ ਨੂੰ ਖੁਸ਼ ਨਹੀਂ ਕੀਤਾ ਜਾਂਦਾ, ਉਦੋਂ ਤੱਕ ਇਹਦਾ ਮਾਰਗ ਨਹੀਂ ਖੁੱਲਦਾ। ਗੁਰੂ ਖੁਸ਼ ਇਸੇ ਗੱਲ ਤੇ ਹੀ ਹੈ ਕਿ ਗੁਰ ਕੀ ਸੇਵਾ ਹਰ ਕੋ ਨਾਮ, ਹਰੀ ਨਾਮ ਸਿਮਰਨ ਕਰਨਾ, ਜੋ ਗੁਰੂ ਦਾ ਬਚਨ ਕਮਾਉਣਾ ਹੈ, ਸ਼ਬਦ ਕਮਾਉਣਾ ਹੈ, ਇਸੇ ਤੇ ਸਤਿਗੁਰ ਖੁਸ਼ ਹੁੰਦਾ ਹੈ। ਗੱਲਾਂ ਬਾਤਾਂ ਨਾਲ ਖੁਸ਼ ਨਹੀਂ ਹੁੰਦਾ। ਉੱਪਰੋਂ ਉੱਪਰੋਂ ਸੇਵਾ ਕਰੀਏ, ਉੱਪਰੋਂ ਉੱਪਰੋਂ ਖੁਸ਼ ਕਰਨ ਦੀ ਕੋਸ਼ਿਸ਼ ਕਰੀਏ, ਉਹ ਇਸ ਤਰ੍ਹਾਂ ਨਹੀਂ ਉਹ ਰਾਜੀ ਹੁੰਦਾ ਹੈ, ਜਦ ਤੱਕ ਅੰਦਰ ਦਾ ਹਿੱਸਾ ਸਾਫ਼ ਨਾ ਹੋਵੇ। ਇਹੀ ਤੁਲਸੀ ਸਾਹਿਬ ਮਨਸੂਰ ਨੂੰ ਸਮਝਾਉਂਦੇ ਨੇ, ਭਾਈ दिल का हुजरा साफ कर आना के जाने के लिए, ध्यान गैरों से उठा उसके बिठाने के लिए, चश्मे दिल से देख क्या क्या तमाशे हो रहे, दिल सता क्या क्या है तेरे दिल सताने के लिए। ਕਹਿੰਦੇ ਚਸ਼ਮੇ ਦਿਲ ਦੇ ਨਾਲ, ਆਪਣੇ ਦਿਵ ਨੇਤਰ ਦੇ ਨਾਲ, ਧਿਆਨ ਦੇ ਨਾਲ ਦੇਖ ਵੀ ਆ ਜਿੰਨੀ ਰਚਨਾ ਹੈ ਇਹ ਸਾਰੀ ਮਨ ਨੂੰ ਪਰੇਸ਼ਾਨ ਕਰਨ ਵਾਸਤੇ ਹੈ, ਦੁੱਖ ਦੇਣ ਦੀ ਗੱਲ। ਸੁੱਖ ਸਿਰਫ ਜਦੋਂ ਤੇਰੀ ਸੁਰਤ ਸ਼ਬਦ ਦੇ ਨਾਲ ਲੱਗ ਗਈ, ਗੁਰੂ ਦੇ ਵਿੱਚ ਧਿਆਨ ਲੱਗ ਗਿਆ, ਹਰ ਜਰਰੇ ਜਰਰੇ ਦੇ ਵਿੱਚ ਤੈਨੂੰ ਉਹ ਨਜ਼ਰ ਆਏਗਾ, ਫਿਰ ਸੁੱਖ ਦੀ ਗੱਲ ਬਣੇਗੀ। ਉਹ ਤੋਂ ਪਹਿਲਾਂ ਸੁੱਖ ਦਾ ਕੋਈ ਕਾਰਨ ਨਹੀਂ ਹੈ। ਮਨਸੂਰ ਨੂੰ ਤੁਲਸੀ ਸਾਹਿਬ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ दिल लगा मंसूर उससे जो है बेचूं बेनमू, ਜਿਹਦਾ ਕੋਈ ਚਿੰਨ੍ਹ ਔਰ ਨਮੂਨਾ ਨਹੀਂ ਹੈ, ਉਹਦੇ ਨਾਲ ਦਿਲ ਲਾ। ਉਹ ਇੱਕ ਸ਼ਬਦ ਹੈ, ਧੁਨ ਹੈ, ਜਿਹਦਾ ਕੋਈ ਆਕਾਰ ਨਹੀਂ ਹੈ, ਜਿਹੜਾ ਦਿਖਦਾ ਨਹੀਂ ਸੁਣਦਾ ਹੈ। ਕਹਿੰਦੇ ਉਹਦੇ ਨਾਲ ਦਿਲ ਲਾ। दिल लगा मंसूर उससे जो है बेचूं बेनमू, किस किताबों में ना ही ये खुद खुदा इसरार है। ਕਹਿੰਦੇ ਖੁਦ ਆਪ ਹੀ ਮਾਲਕ ਹੈ, ਕਿਤਾਬਾਂ 'ਚ ਨਹੀਂ ਹੈ। ਦਸਵੇਂ ਪਾਤਸ਼ਾਹ ਫਰਮਾਉਂਦੇ ਨੇ, ਕਹਿੰਦੇ ਡਿੰਬਨ ਮੈਂ ਪਰਮੇਸ਼ਰ ਨਹੀਂ, ਪਖੰਡਾਂ 'ਚ ਪਰਮੇਸ਼ਰ ਨਹੀਂ ਹੈ।
ਕਹਿੰਦੇ ਮਹਾਰਾਜ ਹੋਰ ਕਿੱਥੇ ਹੈ? ਕਹਿੰਦੇ ਵੇਦ ਕਤੇਬ ਵਿਖੇ ਹਰ ਨਹੀਂ, ਵੇਦਾਂ ਕਤੇਬਾਂ ਦੇ ਵਿੱਚ ਵੀ ਨਹੀਂ ਹੈ। ਹੋਰ ਮਹਾਰਾਜ ਕਿੱਥੇ ਹੈ? ਕਹਿੰਦੇ ਜਾਨ ਲਿਓ ਹਰ ਮਨ ਹੀ ਮਾਹੀ। ਕਹਿੰਦੇ ਮਨ ਦੇ ਵਿੱਚ ਹੀ ਹਰ ਹੈ। ਇਹ ਤੁਹਾਡਾ ਮਨ ਹੀ ਹਰ ਹੈ, ਇਹ ਜੋਤ ਸਰੂਪ ਹੈ। ਪਰ ਇਹਨੂੰ ਜਰਾ ਪਰਖ ਕੇ ਦੇਖੋ ਗੁਰੂ ਸ਼ਬਦ ਨਾਲ। ਗੁਰੂ ਸ਼ਬਦ ਜੋ ਹੈ ਇਹ ਪਾਰਸ ਹੈ, ਮਨ ਮਨੂਰ ਹੈ। ਜਦੋਂ ਇਸ ਦੇ ਨਾਲ ਗੁਰੂ ਦਾ ਸ਼ਬਦ ਲੱਗ ਜਾਏਗਾ, ਗੁਰੂ ਦੇ ਸ਼ਬਦ ਦੀ ਕਮਾਈ ਕਰੇਗਾ, ਇਹੀ ਮਨ ਜਿਹੜਾ ਹੈ ਇਹ ਸੋਨਾ ਬਣ ਜਾਏਗਾ। ਪਾਰਸ ਸਤਿਗੁਰ ਦਾ ਸ਼ਬਦ ਹੈ, ਮਨ ਮਨੂਰ ਹੈ। ਜਦੋਂ ਸ਼ਬਦ ਇਹਦੇ ਨਾਲ ਟੱਚ ਹੋ ਗਿਆ, ਸ਼ਬਦ ਦੀ ਕਮਾਈ ਸ਼ੁਰੂ ਹੋ ਗਈ, ਇਹ ਐਸਤਾ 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 ਇਹ ਸੋਨਾ ਬਣਨਾ ਸ਼ੁਰੂ ਹੋ ਜਾਏਗਾ। ਇਸ ਤਰ੍ਹਾਂ ਕਹਿੰਦੇ ਨੇ ਭਾਈ ਉਹਦੇ ਨਾਲ ਮਨ ਲਾ ਜਿਹੜਾ ਦਾ ਕੋਈ ਚਿੰਨ੍ਹ ਨਮੂਨਾ ਨਹੀਂ ਹੈ। ਉਹ ਆਦ ਵੀ ਸੱਚ ਹੈ ਔਰ ਜੁਗਾਦ ਵੀ ਸੱਚ ਹੈ, ਹੈ ਵੀ ਸੱਚ ਹੈ, ਨਾਨਕ ਹੋਸੀ ਵੀ ਸੱਚ। ਧਿਆਉਣਾ ਕਿਹਨੂੰ? ਇੱਕ ਗੁਰੂ ਨੂੰ। ਆਦ ਗੁਰੇ ਨਮਾਏ, ਜੁਗਾਦ ਗੁਰੇ ਨਮਾਏ, ਸਤਿਗੁਰੇ ਨਮਾਏ, ਸ੍ਰੀ ਗੁਰੂ ਦੇਵੈ ਨਮਾਏ। ਹੋਰ ਨਹੀਂ ਕਿਸੇ ਪਾਸੇ ਧਿਆਨ ਦੇਣਾ ਚਾਹੀਦਾ ਆਪਣੇ ਸਤਿਗੁਰ ਤੋਂ ਬਿਨਾਂ। ਫਿਰ ਮਹਾਰਾਜ ਅੱਗੇ ਫਰਮਾਉਂਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਿਮਰਨਾ ਕਿਹਨੂੰ ਹੈ? ਆਪਣੇ ਸਤਿਗੁਰ ਨੂੰ। ਆਪਣੇ ਸਤਿਗੁਰ ਦੇ ਸ਼ਬਦ ਦੀ ਆਰਾਧਨਾ ਕਰਨੀ ਹੈ, ਸ਼ਬਦ ਦਾ ਸਿਮਰਨ ਕਰਨਾ ਹੈ। ਜਦ ਤੱਕ ਇਹ ਸ਼ਬਦ ਦਾ ਸਿਮਰਨ ਨਹੀਂ ਕਰੇਗਾ, ਇਹਨੂੰ ਕੁਛ ਹਾਸਲ ਨਹੀਂ ਹੋਏਗਾ। ਜਦ ਇਹਨੇ ਊੜਾ ਹੀ ਨਹੀਂ ਪੜ੍ਹਿਆ, ਊੜਾ ਓੰਕਾਰ ਹੈ, ਇਹ ਸ੍ਰਿਸ਼ਟੀ ਦਾ ਆਕਾਰ ਕਰਨੇ ਵਾਲਾ ਉਹ ਕਰਤਾਰ ਹੈ। ਜਦ ਤੱਕ ਇਹਦੀ ਨਜ਼ਰ ਉੱਥੇ ਨਹੀਂ ਪਹੁੰਚੀ, ਉਦੋਂ ਤੱਕ ਇਹਨੂੰ ਕੁਛ ਹਾਸਲ ਨਹੀਂ ਹੋਇਆ। ਕਰਨਹਾਰ ਕਰਤਾਰ ਨੂੰ ਯਾਦ ਕਰੀਏ, ਜਿਹਦਾ ਨਾਮ ਹੈ ਪਾਕ ਅੱਲਾਹ ਜੀ। ਦੂਜਾ ਨਬੀ ਦੇ ਨਾਮ ਦਾ ਆਸਰਾ ਏ, ਜਿਹੜਾ ਉਮਤਾਂ ਦਾ ਖੈਰ ਖਾਹ ਜੀ। ਜਿੰਨੀਆਂ ਵਸਤੂਆਂ ਨੇ ਸਾਰੀਆਂ ਦਾ ਮਾਲਕ ਹੈ। ਨਬੀ ਫਾਰਸੀ ਦਾ ਲਫ਼ਜ਼ ਹੈ, ਸੰਤਾਂ ਨੂੰ ਕਹਿੰਦੇ ਨੇ। ਸੰਤ ਸਤਿਗੁਰ ਇਹ ਨਬੀ ਨੇ, ਔਰ ਇਹਨਾਂ ਨੂੰ ਪੈਗੰਬਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਅਨਾਮੀ ਦੇਸ਼ ਤੋਂ, ਸੱਤ ਲੋਕ ਤੋਂ ਨਾਮ ਦਾ ਸੁਨੇਹਾ ਲੈ ਕੇ ਇਹ ਮਾਤ ਲੋਕ ਦੇ ਵਿੱਚ ਆਉਂਦੇ ਨੇ ਜੀਆਂ ਦੇ ਆਧਾਰ ਲਈ।
ਸੰਤ ਸਤਿਗੁਰ ਜਿਹੜੇ ਨੇ, ਇਹਨਾਂ ਦੀ ਸੇਵਾ ਕਿਸ ਤਰ੍ਹਾਂ ਕੀਤੀ ਜਾਂਦੀ ਹੈ? ਕਹਿੰਦੇ ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਕਹਿੰਦੇ ਫੇਰ ਇਹਨੂੰ ਆਪਣਾ ਸਿਰ ਗੁਰੂ ਦੇ ਚਰਨਾਂ 'ਚ ਰੱਖ ਦੇਣਾ ਚਾਹੀਦਾ ਵੀ ਲਓ ਮਹਾਰਾਜ, ਇਹ ਆਪ ਜੀ ਦਾ, ਮੇਰਾ ਨਹੀਂ ਹੈ। ਆਪਣਾ ਆਪ ਗਵਾ ਦੇ, ਆਪ ਗਵਾਈਏ ਤਾਂ ਸ਼ਹੁ ਪਾਈਏ, ਅਵਰ ਕੈਸੀ ਚਤੁਰਾਈ। ਕੋਈ ਚਤੁਰਾਈ ਨਹੀਂ, ਕੋਈ ਸਿਆਣਪ ਨਹੀਂ। ਮਹਾਰਾਜ ਬਾਣੀ 'ਚ ਫਰਮਾਉਂਦੇ ਨੇ, ਪੰਜਵੇਂ ਪਾਤਸ਼ਾਹ ਕਹਿੰਦੇ, ਛੋੜ ਸਿਆਣਪ ਬਹੁ ਚਤੁਰਾਈ, ਗੁਰ ਪੂਰੇ ਕੀ ਟੇਕ ਟਿਕਾਈ, ਮਿਟੈ ਕਲੇਸ਼ ਸੁਖੀ ਹੋਏ ਰਹੀਐ, ਐਸਾ ਦਾਤਾ ਸਤਿਗੁਰ ਕਹੀਐ। ਐਸਾ ਦਾਤਾ ਸਤਿਗੁਰ ਹੈ ਜਿਹੜਾ ਕਲੇਸ਼ਾਂ ਨੂੰ ਮੇਟ ਕੇ ਔਰ ਆਪਣੇ ਨਾਮ ਦੇ ਨਾਲ ਜੋੜ ਲੈ ਔਰ ਉਸ ਮਾਲਕ ਦੇ ਨਾਲ ਮੇਲਾ ਕਰਾ ਦੇ। ਉਹ ਜੋ ਨਿਜ ਸਰੂਪ ਹੈ ਸਤਿਗੁਰ ਦਾ, ਉਹਦੇ ਵਿੱਚ ਇਹ ਜਿਹੜੀ ਸੁਰਤ ਹੈ ਇਹ ਸਮਾ ਜਾਏ। ਹੁਣ ਇਹ ਉਸ ਪਾਸੇ ਧਿਆਨ ਨਹੀਂ ਕਰਦਾ। ਕਬੀਰ ਜੀ ਮਹਾਰਾਜ ਫਰਮਾਉਂਦੇ ਨੇ, ਕਹਿੰਦੇ ਧੁਨ ਕੀ ਖਬਰ ਸੁਨਤਾ ਨਹੀਂ, ਅਨਹਦ ਕਾ ਬਾਜਾ ਬਾਜਤਾ। ਉਹ ਧੁਨ ਜਿਹੜੀ ਹੈ ਆਕਾਸ਼ ਮੰਡਲ ਦੀ ਹੈ, ਅਗੰਮ ਲੋਕ ਦੀ ਹੈ, ਜੋ ਬਾਣੀ ਆ ਰਹੀ ਹੈ ਉਹ ਤਾਂ ਸੁਣਦਾ ਹੀ ਨਹੀਂ ਇਹ, ਉਹਦਾ ਤਾਂ ਧਿਆਨ ਹੀ ਨਹੀਂ ਕਰਦਾ। ਇਹ ਪੜ੍ਹਨ ਤੇ ਜ਼ੋਰ ਦਿੰਦਾ ਹੈ। ਪੜ੍ਹਨ ਤਾਂ ਖੰਡਨ ਕੀਤਾ ਗੁਰੂ ਨਾਨਕ ਸਾਹਿਬ ਨੇ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਵਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਚੱਖਣਾ ਚਾਖ। ਚੱਖਣਾ ਚਾਖ ਹਉਮੈ ਹੰਕਾਰ, ਮੈਂ ਬਾਣੀ ਪੜ੍ਹਦਾ, ਮੈਂ ਦੋ ਟਾਈਮਾਂ ਦਾ ਨਿਤਨੇਮੀ ਹਾਂ, ਹੰਕਾਰ ਆਉਂਦਾ ਇਹਦੇ 'ਚ। ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਹਉਮੈ ਜਿਹੜੀ ਹੈ ਇਹ ਤਾਂ ਮਾਰਨੀ ਅਸੀਂ ਨੇ। ਫਿਰ ਮਹਾਰਾਜ ਕਹਿੰਦੇ ਨੇ, ਕਹਿੰਦੇ ਹਉਮੈ ਛੋੜ ਪਰਮ ਪਦ ਲਾਗੈ। ਪਰਮ ਪਦ ਕੀ ਹੈ? ਗੁਰੂ ਦੇ ਚਰਨ ਨੇ। ਹਉਮੈ ਛੋੜ ਚਰਨ ਗੁਰ ਲਾਗੈ, ਸੋ ਜਨ ਤੇਰੀ ਬੂਝ ਬੁਝਾਈ। ਉਹ ਜੀਵ ਜਿਹੜੇ ਨੇ, ਜਦੋਂ ਗੁਰੂ ਦੇ ਚਰਨ ਲੱਗਦੇ ਨੇ, ਹਉਮੈ ਨੂੰ ਛੱਡਦੇ ਨੇ, ਆਪਣਾ ਆਪ ਮਾਰਦੇ ਨੇ, ਤਿਆਗਦੇ ਨੇ, ਫਿਰ ਬੇਨਤੀ ਕਰਦੇ ਨੇ। ਆਪ ਤਿਆਗ ਬੇਨਤੀ ਕਰੈ, ਲੇਹੋ ਪ੍ਰਭ ਲੜ ਲਾਏ, ਜੋ ਹਰ ਕੰਤ ਮਲਾਈਆਂ ਵਿਛੜ ਕਤਹੁ ਨਾ ਜਾਏ। ਕਹਿੰਦੇ ਫੇਰ ਵਿਛੜਦੀਆਂ ਨਹੀਂ। ਨਾਨਕ ਕੀ ਪ੍ਰਭ ਬੇਨਤੀ ਹਰ ਸ਼ਰਨ ਸਮਾਏ। ਕਹਿੰਦੇ ਮਹਾਰਾਜ ਸਾਡੀ ਬੇਨਤੀ ਹੈ ਵੀ ਸਾਨੂੰ ਆਪਣੀ ਸ਼ਰਨ ਦੇ ਵਿੱਚ ਸਮਾ ਲੈ।
ਜਿੱਥੇ ਬਾਣੀ ਹੈ ਉੱਥੇ ਬੇਨਤੀਆਂ ਕਰਦੀ ਹੈ ਸਤਿਗੁਰ ਦੇ ਚਰਨਾਂ ਦੇ ਵਿੱਚ, ਪਰਮੇਸ਼ਰ ਦੇ ਚਰਨਾਂ ਦੇ ਵਿੱਚ। ਸਤਿਗੁਰੂ ਹੀ ਪਰਮੇਸ਼ਰ ਹੈ, ਗੁਰ ਪਰਮੇਸ਼ਰ ਪੂਜੀਐ, ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀਆਂ ਕਾ ਸਭ ਸੇ ਦੇ ਆਧਾਰ। ਕੁੱਲ ਸ੍ਰਿਸ਼ਟੀ ਨੂੰ ਆਧਾਰ ਦੇ ਰਿਹਾ ਹੈ। ਐਡਾ ਵੱਡਾ ਸ਼ਹਿਨਸ਼ਾਹ, ਐਡਾ ਵੱਡਾ ਮਾਲਕ ਹੈ, ਐਡੀ ਰਹਿਮਤ ਦਾ ਸਾਗਰ ਹੈ। ਉਹਦੀ ਸਾਗਰ ਜੋ ਹੈ ਉਹਦੀ ਰਹਿਮਤ ਦਾ, ਜਿੰਨੀ ਸ੍ਰਿਸ਼ਟੀ ਆ ਚੁੱਕੀ ਹੈ, ਜਿੰਨੀ ਹੈ, ਜਿੰਨੀ ਆਉਣੀ ਹੈ, ਜਿਸ ਤਰ੍ਹਾਂ ਸਮੁੰਦਰ ਚੋਂ ਸੂਈ ਡੋਬ ਕੇ ਕੱਢ ਲਈਏ ਨਾ, ਉਹ ਸਮੁੰਦਰ ਨੂੰ ਕੋਈ ਪਤਾ ਨਹੀਂ ਲੱਗਦਾ। ਉਹ ਮੇਰੇ ਸ਼ਹਿਨਸ਼ਾਹ ਕੁੱਲ ਮਾਲਕ ਸਤਿਗੁਰ ਸੱਚੇ ਪਾਤਸ਼ਾਹ, ਉਹ ਏਡੀਆਂ ਰਹਿਮਤਾਂ ਦਾ ਮਾਲਕ ਹੈ। ਉਹ ਵੱਡੀਆਂ ਮਿਹਰਾਂ ਵਾਲਿਆ ਸਾਈਆਂ, ਬਖਸ਼ ਗਰੀਬ ਨਵਾਜਾ, ਆਪਣੇ ਰਹਿਮ ਕਰਮ ਥੀ ਬਖਸ਼ੀ ਰਹਿਮਤ ਦਾ ਦਰਵਾਜ਼ਾ। ਇਹ ਖੋਲ ਦੇ, ਕਿਰਪਾ ਕਰ ਸਾਨੂੰ ਰਹਿਮ ਦਾ ਦਰਵਾਜ਼ਾ ਖੋਲ ਦੇ। ਉਹ ਐਡਾ ਵੱਡਾ ਸ਼ਹਿਨਸ਼ਾਹ, ਐਡਾ ਵੱਡਾ ਮਾਲਕ ਹੈ, ਉਹਨੂੰ ਛੱਡ ਕੇ ਜੇ ਹੋਰ ਕਿਸੇ ਪਾਸੇ ਧਿਆਨ ਹੈ, ਇੱਕ ਛੋੜ ਦੂਜੇ ਪੈ ਲਾਗੇ ਡੁੱਬੇ ਸੇ ਜਾ ਰਿਹਾ, ਡੁੱਬਣ ਦਾ ਕੰਮ ਕਰਦਾ ਹੈ। ਦੋ ਬੇੜੀਆਂ ਤੇ ਤੁਰਿਆ ਨਹੀਂ ਜਾਂਦਾ ਹੈ, ਤਰ ਨਹੀਂ ਸਕਦਾ। ਕਹਿੰਦੇ ਦੋ ਬੇੜੀਆਂ ਵਾਲਾ ਡੁੱਬ ਮਰਦਾ, ਤੂੰ ਪੈਰ ਟਿਕਾ ਲੈ ਇੱਕ ਪਾਸੇ, ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਮਰਦਾ, ਤੂੰ ਬਹਿ ਕੇ ਖਾ ਲੈ ਇੱਕ ਪਾਸੇ। ਇਹਨੂੰ ਇੱਕ ਪਾਸਾ ਕਰਨਾ ਪਏਗਾ, ਇੱਕ ਤੇ ਆਉਣਾ ਪਏਗਾ। ਕਬੀਰ ਜੀ ਫਰਮਾਉਂਦੇ ਨੇ, ਕਹਿੰਦੇ ਚੱਕੀਆ ਕੇਸੇ ਪਟ ਬਣੇ, ਚੱਕੀ ਦੇ ਪੁੜ ਬਣੇ ਨੇ। ਕੌਣ ਬਣੇ ਨੇ? ਕਹਿੰਦੇ ਗਗਨ ਭੋਮ ਪੁੰਨ ਦੋਏ, ਧਰਤੀ ਔਰ ਆਕਾਸ਼ ਇਹ ਪੁੜ ਨੇ। ਫੇਰ ਕਹਿੰਦੇ ਇਨ ਪੁਟੀਆਂ ਨੂੰ ਵੀ ਆਈ ਕੇ ਸਾਬਤ ਗਿਆ ਨਾ ਕੋਈ, ਇਹਨਾਂ ਪੁੜਾਂ ਦੇ ਵਿੱਚ ਆ ਕੇ ਸਾਬਤ ਨਹੀਂ ਕੋਈ ਗਿਆ। ਜਿਹਨੇ ਸਰੀਰ ਧਾਰਨ ਕਰ ਲਿਆ ਉਹਨੇ ਮਰਨਾ ਹੈ। ਜੇ ਉਹਨੇ ਸ਼ੁਭ ਕਰਮ ਨਾ ਕਰੇ, ਆਪਣੇ ਅੰਦਰ ਸਤ, ਸੰਤੋਖ, ਵਿਚਾਰ, ਦਇਆ, ਧਰਮ, ਸ਼ੀਲ, ਸ਼ਿਮਾ, ਵਿਵੇਕ ਨਾ ਅਪਣਾਈ, ਇਹ ਗੁਣ ਪਰਮੇਸ਼ਰ ਦੇ ਨੇ, ਗੁਰੂ ਦੇ ਗੁਣ ਨੇ। ਜੇ ਇਹਨੇ ਆਪਣੇ ਗੁਣਾਂ ਨੂੰ ਗ੍ਰਹਿਣ ਨਾ ਕੀਤਾ ਗੁਰੂ ਦਿਆਂ ਨੂੰ, ਫਿਰ ਇਹ ਨਰਕਾਂ ਦਾ ਵਾਸੀ ਹੈ। ਨਰਕਾਂ ਨੂੰ ਜਾਣਦੇ ਅਵਗੁਣ ਕਿਹੜੇ ਕਿਹੜੇ ਨੇ? ਕਾਮ ਹੈ, ਕ੍ਰੋਧ ਹੈ, ਮੋਹ ਹੈ, ਲੋਭ ਹੈ, ਹੰਕਾਰ ਹੈ, ਆਸਾ ਹੈ, ਤ੍ਰਿਸ਼ਨਾ ਹੈ, ਮਨਸਾ ਹੈ।
ਇਹ ਅਵਗੁਣ ਨੇ। ਮਹਾਰਾਜ ਕਹਿੰਦੇ ਨੇ ਬਾਣੀ 'ਚ, ਕਹਿੰਦੇ ਭਾਈ ਜਿਸ ਜਲ ਨਿਧ ਕਾਰਨ ਤੁਮ ਯਹਾਂ ਜਗ ਆਏ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤਰਾਈ, ਦੁਬਿਧਾ ਇਹ ਫਲ ਨਾਹੀ ਜੀਓ। ਕਹਿੰਦੇ ਦੁਰਮਤ ਦੇ ਵਿੱਚੋਂ ਇਹ ਫਲ ਨਹੀਂ ਮਿਲਣਾ ਹੈ, ਇਹ ਸਭ ਛੱਡਣੇ ਪੈਣਗੇ। ਮਨ ਰੇ ਥਿਰ ਰਹੋ ਜਤ ਕਤ ਜਾਈ ਜੀਓ। ਕਹਿੰਦੇ ਇੱਧਰ ਉੱਧਰ ਨਾ ਹੋ, ਥਿਰ ਹੋ ਜਾ ਗੁਰੂ ਚਰਨਾਂ 'ਚ। ਬਾਹਰ ਢੂੰਡਤ ਬਹੁਤ ਦੁੱਖ ਪਾਵਤ, ਘਰ ਅੰਮ੍ਰਿਤ ਘਟ ਮਾਹੀ ਜੀਓ। ਕਹਿੰਦੇ ਜਿਹੜੇ ਤੂੰ ਭਰਮ ਭੁਲੇਖੇ ਦੇ ਵਿੱਚ ਬਾਹਰ ਤੁਰਿਆ ਫਿਰਦਾ, ਕਸਤੂਰੀ ਮਿਰਗ ਦੇ ਅੰਦਰ ਹੈ ਧੁੰਨੀ ਦੇ ਵਿੱਚ। ਜਦੋਂ ਝਾੜ 'ਚ ਟੱਕਰ ਮਾਰਦਾ, ਉਹਦਾ ਨੱਕ ਧੁੰਨੀ ਦੇ ਕੋਲ ਆਉਂਦਾ, ਉਹਨੂੰ ਖੁਸ਼ਬੂ ਆਉਂਦੀ ਹੈ। ਉਹ ਸੋਚਦਾ ਭਰਮ ਦੇ ਵਿੱਚ ਵੀ ਕਿਤੇ ਪਿੱਛੇ ਹੈ, ਉਹ ਪਿੱਛੇ ਪੁੱਠੀ ਛਾਲ ਮਾਰਦਾ ਹੈ, ਭਰਮ ਦੇ ਵਿੱਚ ਭੱਜ ਜਾਂਦਾ ਹੈ। ਪਰ ਉਹਨੂੰ ਕਸਤੂਰੀ ਦੀ ਸਮਝ ਨਹੀਂ ਲੱਗਦੀ ਵੀ ਮੇਰੇ ਅੰਦਰ ਹੈ। ਇਹ ਸਭ ਕੁਝ ਤੇਰੇ ਅੰਦਰ ਹੈ। ਨਾ ਮੰਦਰ ਦਿਸੇ, ਨਾ ਮਸੀਤ ਦਿਸੇ, ਨਾ ਗੁਰਦੁਆਰ ਦਿਸੇ। ਪਰਦਾ ਚੱਕਿਆ ਜਦੋਂ ਦੀਵਾਰ ਵਾਲਾ, ਤੇਰੇ ਅੰਦਰ ਹੀ ਸਤ ਕਰਤਾਰ ਵਸੇ। ਸਤ ਕਰਤਾਰ ਤੇਰੇ ਅੰਦਰ ਹੀ ਵਸਦਾ ਹੈ, ਬਾਹਰ ਨਹੀਂ ਹੈ। ਤੀਜੀ ਪਾਤਸ਼ਾਹੀ ਮਹਾਰਾਜ ਦੇਖੋ ਸਾਫ਼ ਵਚਨ ਕਰਕੇ ਫਰਮਾਉਂਦੇ ਨੇ, ਕਹਿੰਦੇ ਕਾਇਆ ਕਾਮਨ ਅਤ ਸੁਆਲਿਓ, ਪਿਰ ਵਸੇ ਜਿਸ ਨਾਲੇ, ਪਿਰ ਸੱਚੇ ਤੇ ਸਦਾ ਸੁਹਾਗਣ ਜੇ ਗੁਰ ਕਾ ਸ਼ਬਦ ਸਮਾਲੇ। ਗੁਰੂ ਦਾ ਸ਼ਬਦ ਜਿਹੜਾ ਇਹ ਆਤਮਾ ਦਾ ਸੱਚਾ ਸੁਹਾਗ ਹੈ। ਜਦੋਂ ਆਤਮਾ ਦਾ ਸ਼ਬਦ ਦੇ ਨਾਲ ਮੇਲਾ ਹੋ ਗਿਆ ਤੇ ਫੇਰ ਭਈ ਵਿਛੜਦਾ ਨਹੀਂ, ਨਾ ਵਿਛੜਦਾ ਨਹੀਂ। ਸੰਸਾਰ ਦੇ ਜਿਹੜੇ ਸੁਹਾਗ ਨੇ, ਇੱਕ ਜੀ ਵਿਛੜ ਗਿਆ ਉਹ ਟੁੱਟ ਜਾਂਦਾ ਹੈ, ਪਰ ਜਿਹੜਾ ਆਤਮਾ ਦਾ ਸੁਹਾਗ ਹੈ, ਸ਼ਬਦ ਹੈ, ਸ਼ਬਦ ਨਾਲ ਗੁਰੂ ਨੇ ਮੇਲਾ ਕਰਾਤਾ ਤੇ ਭਈ ਇਹ ਸਦਾ ਲਈ। ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਜੇ ਇਹਨੇ ਆਤਮਾ ਦੇ ਨਾਲ ਮੇਲਾ ਕਰ ਲਿਆ, ਸ਼ਬਦ ਦੇ ਨਾਲ ਮੇਲਾ ਹੋ ਗਿਆ, ਸਤਿਗੁਰ ਦੀ ਰਹਿਮਤ ਹੋ ਗਈ, ਇਹ ਫਿਰ ਭਾਈ ਵਿਛੜੇਗਾ ਨਹੀਂ ਜੀ। ਕਾਇਆ ਅੰਦਰ ਜਗ ਜੀਵਨ ਦਾਤਾ ਵਸੇ। ਇਹ ਜਿਹੜਾ ਨਾਮ ਹੈ, ਸ਼ਬਦ ਹੈ, ਇਹ ਕਾਇਆ ਦੇ ਅੰਦਰ ਹੀ ਵਸਦਾ ਹੈ। ਇਹ ਸਾਰੇ ਸੰਸਾਰ ਨੂੰ, ਸਾਰੇ ਜਗਤ ਨੂੰ ਜੀਵਨ ਦੇ ਰਿਹਾ ਹੈ। ਏਡੀ ਵੱਡੀ ਇਹਦੀ ਰਹਿਮਤ ਹੈ। ਇੱਕ ਥਾਂ ਤੇ ਬੈਠੇ ਸਰਬ ਦੀ ਸੰਭਾਲ ਕਰ ਰਿਹਾ। ਕਹਿੰਦੇ ਕਾਇਆ ਅੰਦਰ ਤੋਲ ਤਲਾਵੈ, ਆਪੇ ਤੋਲਣ ਹਾਰਾ। ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਵਜਾਰਾ। ਕਾਇਆ ਅੰਦਰ ਕਹਿੰਦੇ ਜਗ ਜੀਵਨ ਦਾਤਾ ਵਸੇ, ਸਭ ਨਾ ਕਰੇ ਪ੍ਰਿਤਪਾਰਾ।
ਫੇਰ ਸਾ ਕਾਇਆ ਜੋ ਸਤਿਗੁਰ ਸੇਵੇ, ਕਹਿੰਦੇ ਉਹ ਕਾਇਆ ਹੈ, ਉਹ ਦੇਹ ਕਬੂਲ ਹੈ, ਉਹ ਜਨਮ ਕਬੂਲ ਹੈ ਜਿਹੜੀ ਸਤਿਗੁਰ ਦੀ ਸੇਵਾ ਕਰਦੀ ਹੈ। ਸਾ ਕਾਇਆ ਜੋ ਸਤਿਗੁਰ ਸੇਵੇ, ਸੱਚੇ ਆਪ ਸਵਾਰੀ, ਬਿਨ ਨਾਮੈ ਦਰ ਢੋਈ ਨਾਹੀ ਤਾਂ ਜਮ ਕਰੇ ਖੁਆਰੀ। ਕਹਿੰਦੇ ਨਾਮ ਤੋਂ ਬਗੈਰ ਉਸ ਮਾਲਕ ਦੇ ਦਰ ਦੇ ਉੱਤੇ ਇਹਨੂੰ ਢੋਈ ਨਹੀਂ ਮਿਲਣੀ, ਤਾਂ ਇਹਨੂੰ ਜਮ ਖੁਆਰ ਕਰਦੇ ਨੇ। ਫੇਰ ਕਹਿੰਦੇ ਕਾਇਆ ਅੰਦਰ ਬਰਮ ਵਿਸ਼ਨ ਮਹੇਸ਼ਾ, ਜਿਤ ਓਪਤ ਸਭ ਸੰਸਾਰਾ। ਕਹਿੰਦੇ ਉਹ ਵੀ ਅੰਦਰ ਹੀ ਬੈਠੇ ਨੇ। ਫੇਰ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਜੇ ਇਹ ਸਤਿਗੁਰ ਦੀ ਸੇਵਾ ਕਰਨੀ ਚਾਹੇ, ਕਮਾਉਣੀ ਚਾਹੇ, ਤਾਂ ਫਿਰ ਅੰਦਰ ਬੈਠ ਕੇ ਹੀ ਆਪਣਾ ਸਤਿਗੁਰ ਦਾ ਸ਼ਬਦ ਦੀ ਕਮਾਈ ਕਰੋ, ਸਤਿਗੁਰ ਦਾ ਧਿਆਨ ਕਰੋ, ਫਿਰ ਉਹਨੂੰ ਪ੍ਰਮਾਣ ਹੈ, ਫਿਰ ਇਹਦਾ ਜਨਮ ਸਫਲ ਹੋਏਗਾ। ਸਫਲ ਜਨਮ ਤਿਸ ਕਾ ਜਗ ਪੀਤਰ, ਜੋ ਸਾਧ ਸੰਗ ਨਉ ਜਾਪੈ, ਸਗਲ ਮਨੋਰਥ ਤਿਸ ਕੇ ਪੂਰਨ, ਜਿਸ ਦਇਆ ਕਰੇ ਪ੍ਰਭ ਆਪੇ। ਉਹਦੇ ਸਗਲ ਮਨੋਰਥ ਪੂਰਨ ਹੋ ਜਾਣਗੇ ਜੇ ਤੇ ਪ੍ਰਭੂ ਦਇਆ ਕਰੇਗੀ ਕਰੇਗਾ ਔਰ ਇਹ ਸਤਿਗੁਰ ਦੇ ਸ਼ਬਦ ਦੀ ਕਮਾਈ ਕਰੇਗਾ। ਚਰਨ ਸਾਧ ਕੇ ਪ੍ਰੀਤ ਕਰ, ਜੋ ਪੂਜਤ ਹੈ ਕੋਏ, ਸੰਸਾਰੀ ਸੁਖ ਭੋਗ ਕੇ ਅੰਤ ਮੁਕਤ ਹੋਏ। ਫਿਰ ਇਹਨੂੰ ਅੰਤ ਮੁਕਤੀ ਮਿਲ ਜਾਏਗੀ, ਸੰਸਾਰ ਦੇ ਸੁਖ ਵੀ ਭੋਗ ਜਾਏਗਾ ਤੇ ਮੁਕਤ ਵੀ ਹੋ ਜਾਏਗਾ। ਸਤਿਗੁਰ ਤੋਂ ਜਦੋਂ ਵੀ ਕੁਝ ਮੰਗਣਾ ਹੈ ਤਾਂ ਨਾਮ ਮੰਗਣਾ ਹੈ। ਪੰਜਵੀਂ ਪਾਤਸ਼ਾਹੀ ਨੇ ਦੇਖੋ ਬੇਨਤੀ ਕਰੀ, ਸਤਿਗੁਰ ਪਾਸ ਬੇਨੰਤੀਆਂ ਮਿਲੈ ਨਾਮ ਅਪਾਰਾ, ਤੂਠਾ ਸੱਚਾ ਪਾਤਸ਼ਾਹ ਤਾਪ ਗਿਆ ਸੰਸਾਰਾ। ਸੰਸਾਰ ਦਾ ਤਾਪ ਜਿਹੜਾ ਹੈ ਜਨਮ ਮਰਨ ਦਾ, ਇਹ ਖਤਮ ਹੋ ਜਾਏਗਾ ਜਦੋਂ ਗੁਰੂ ਖੁਸ਼ ਹੋਏਗਾ। ਮਹਾਰਾਜ ਚੌਥੀ ਪਾਤਸ਼ਾਹੀ ਕਹਿੰਦੇ ਨੇ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਫੇਰ ਇਹਦੇ ਪਾਪਾਂ ਦੀ ਜਿਹੜੀ ਗਠੜੀ ਹੈ, ਪੋਟ ਹੈ, ਇਹ ਖਤਮ ਕਰ ਦੇਗਾ ਗੁਰੂ, ਮੁਕਾ ਦੇਗਾ ਲੇਖਾ ਇਹਦਾ। ਪਰ ਕਦੋਂ? ਕਹਿੰਦੇ ਉਪਦੇਸ਼ ਜੇ ਦਿੱਤਾ ਸਤਿਗੁਰੂ ਤਾਂ ਸੁਣਿਆ ਸਿੱਖੀ ਕੰਨੇ। ਗੁਰੂ ਉਪਦੇਸ਼ ਨੂੰ ਕੰਨਾਂ ਦੇ ਵਿੱਚ ਆਪਣੇ ਵਸਾ ਲੇ ਧਿਆਨ ਕਰਕੇ। ਇਹਨੂੰ ਕਹਿੰਦੇ ਨੇ ਧਿਆਨ ਕਰਨਾ। ਗੁਰ ਕੀ ਮੂਰਤ ਮਨ ਮਾਹੇ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਗੁਰੂ ਸ਼ਬਦ ਨਾਲ ਮਨ ਮੰਨੇਗਾ, ਸ਼ਬਦ ਬਗੈਰ ਮਨ ਨਹੀਂ ਮੰਨੇਗਾ।
ਇਹ ਜੇ ਇਹਨੇ ਮਨ ਨੂੰ ਸਾਧਨਾ ਸੋਧਣਾ, ਫਿਰ ਗੁਰੂ ਸ਼ਬਦ ਦਾ ਧਿਆਨ ਕਰੇ। ਬਿਨਾਂ ਸ਼ਬਦ ਮਨ ਨਹੀਂ ਵਸ ਹੋਤਾ, ਤੂੰ ਧਿਆਨ ਲਗਾ ਲੈ ਗੁਰੂ ਸ਼ਬਦ, ਗੁਰੂ ਸ਼ਬਦ ਦਾ ਧਿਆਨ ਕਰ। ਬਿਨਾਂ ਸ਼ਬਦ ਤੋਂ ਮਨ ਨੇ ਵਸ ਨਹੀਂ ਹੋਣਾ। ਤਾਂ ਮਹਾਰਾਜ ਪੰਜਵੀਂ ਪਾਤਸ਼ਾਹੀ ਕਹਿੰਦੇ ਨੇ, ਗੁਰ ਕੀ ਮੂਰਤ ਮਨ ਮਾਹੇ ਧਿਆਨ, ਗੁਰ ਕੇ ਸ਼ਬਦ ਮੰਤਰ ਮਨ ਮਾਨ। ਜੋ ਗੁਰ ਦਿਆ ਸੋ ਮਨ ਕੇ ਕਾਮ, ਗੁਰ ਪਾਰ ਬ੍ਰਹਮ ਪਰਮੇਸ਼ਰ ਜਾਣ। ਗੁਰੂ ਹੀ ਪਾਰ ਬ੍ਰਹਮ ਹੈ, ਗੁਰੂ ਪਰਮੇਸ਼ਰ ਹੈ।